ਬਿਲਕੁਲ ਜੀ, ਮੋਦੀ ਸਰਕਾਰ ਮੁਰਦਾਬਾਦ ਦੇ ਨਾਅਰੇ ਲਗਾਏ ਜਾ ਰਹੇ ਨੇ।
ਮੋਦੀ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ। ਮੋਦੀ ਮਰ ਗਿਆ, ਹਾਏ ਹਾਏ, ਹਾਏ ਹਾਏ।
ਤੇ ਲਾਓ।
ਇਸ ਵੇਲੇ ਅਸੀਂ ਬੇਲਾ ਚੌਂਕ ਵਿਖੇ ਮੌਜੂਦ ਹਾਂ। ਅੱਜ ਇੱਕ ਪੁਤਲਾ ਜਿਹੜਾ ਫੂਕਿਆ ਜਾ ਰਿਹਾ ਕੇਂਦਰ ਸਰਕਾਰ ਦਾ ਤੇ ਸਾਡੇ ਜਿਹੜੇ ਪ੍ਰਧਾਨ ਮੰਤਰੀ ਸਾਹਿਬ ਦਾ ਪੁਤਲਾ ਫੂਕਿਆ ਗਿਆ। ਤਸਵੀਰਾਂ ਦੇ ਵਿੱਚ ਮੈਂ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਕਿ ਰੋਪੜ ਵਿਖੇ ਕਿਸਾਨਾਂ ਵੱਲੋਂ ਵੈਸੇ ਤਾਂ ਥਾਂ ਥਾਂ ਪਿੰਡਾਂ ਪਿੰਡ ਵਿੱਚ ਜਿਹੜੇ ਅੱਜ ਪੁਤਲੇ ਫੂਕੇ ਜਾ ਰਹੇ ਨੇ, ਪਰ ਲੇਕਿਨ ਅੱਜ ਜਿਹੜਾ ਇਸ ਵੇਲੇ ਦੀਆਂ ਜੋ ਤਸਵੀਰਾਂ ਆਪਾਂ ਤੁਹਾਡੇ ਨਾਲ ਬਿਆਨ ਕਰ ਰਹੇ ਹਾਂ, ਇਹ ਸ਼ੇਰੇ ਪੰਜਾਬ ਕਿਸਾਨ ਯੂਨੀਅਨ ਜਥੇਬੰਦੀ ਜਿਹੜੀ ਰੋਪੜ ਦੀ ਹੈਗੀ ਹੈ, ਜਿਨ੍ਹਾਂ ਵੱਲੋਂ ਅੱਜ ਬੇਲਾ ਚੌਕ ਵਿਖੇ ਪੁਤਲਾ ਫੂਕਿਆ ਗਿਆ ਹੈ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਹਾਂਜੀ ਬਾਈ ਜੀ, ਅੱਜ ਪੁਤਲਾ ਫੂਕਿਆ ਹੈ ਜੀ।
ਅੱਜ ਜਿਹੜਾ ਸਾਡਾ ਐਸਕੇਐਮ ਨਾਨ ਪੋਲੀਟੀਕਲ ਵੱਲੋਂ ਕਾਲ ਸੀ ਕਿ ਹਰ ਘਰ ਦੇ ਵਿੱਚ, ਹਰ ਘਰ ਦੇ ਵਿੱਚ ਪੁਤਲਾ ਫੂਕਿਆ ਜਾਣਾ, ਹਰ ਪਿੰਡ ਦੇ ਵਿੱਚ ਪੁਤਲਾ ਫੂਕਿਆ ਜਾਣਾ। ਤੇ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਸੀਗੀ ਵੀ ਅੱਜ ਸ਼ਹਿਰ ਦੇ ਵਿੱਚ ਮੋਦੀ ਦਾ, ਸ਼ਿਵਰਾਜ ਚੌਹਾਨ ਦਾ ਤੇ ਅਮਿਤ ਸ਼ਾਹ ਦਾ ਪੁਤਲਾ ਫੂਕਿਆ ਗਿਆ। ਇਹਦਾ ਕਾਰਨ ਕੀ ਹੈ? ਕਾਰਨ ਇਹਦਾ ਹੈ ਕਿ ਐਮਐਸਪੀ ਕਾਨੂੰਨ ਦੀ ਗਰੰਟੀ ਅਤੇ ਲਖੀਮਪੁਰੀ ਵਾਲਾ ਮਸਲਾ, ਜੋ ਆਪਣੇ ਕਿਸਾਨ, ਪੰਜ ਕਿਸਾਨ ਮਾਰਤੇ ਸੀ ਮੋਦੀ ਸਰਕਾਰ ਨੇ। ਸੋ ਕਿੰਨੇ ਟਾਈਮ ਤੋਂ ਪੁਤਲਾ ਜਿਹੜਾ ਅੱਜ ਅਸੀਂ ਫੂਕਿਆ ਹੈ, ਪਹਿਲਾਂ ਵੀ ਫੂਕਿਆ ਸੀਗਾ। ਕਿੰਨੇ ਟਾਈਮ ਤੋਂ ਸਾਡਾ ਮੋਰਚਾ ਲੱਗਿਆ ਹੋਇਆ ਉੱਥੇ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ, ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ। ਤੇ ਸਾਡੇ ਡੱਲੇਵਾਲ, ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ, ਉਹ ਅੱਜ 47, 48ਵੇਂ ਦਿਨ ਉਹਨਾਂ ਦੀ ਭੁੱਖ ਹੜਤਾਲ ਪਹੁੰਚ ਗਈ ਹੈ ਤੇ ਉਹਨਾਂ ਦੀ ਸਿਹਤ ਬੜੀ ਨਾਜ਼ੁਕ ਹੋ ਚੁੱਕੀ ਹੈ। ਕਈ ਵਾਰ ਉਹਨਾਂ ਨੂੰ ਹੱਥਾਂ ਪੈਰਾਂ ਦੀ ਡਾਕਟਰਾਂ ਨੂੰ ਪੈ ਚੁੱਕੀ ਹੈ ਕਿ ਮੋਦੀ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਦੀ ਕਿ ਕਿਸਾਨਾਂ ਦੀਆਂ ਮੰਗਾਂ ਨੂੰ ਮੰਨਣ ਲਈ ਉਹ ਮੰਨ ਨਹੀਂ ਰਹੀ। ਕਾਰਨ ਕੀ ਹੈ ਕਿ ਇਹ ਤਾਨਾਸ਼ਾਹੀ ਸਰਕਾਰ ਹੈ। ਮੋਦੀ ਦਾ ਹੁਣ ਇਸ ਟਾਈਮ ਤਾਨਾਸ਼ਾਹੀ ਰਵੱਈਆ ਹੈ। ਕਿਸਾਨ ਮਜ਼ਦੂਰ ਦਾ ਉਹਨਾਂ ਨੂੰ ਮੰਗਾਂ ਮੰਨਣੀਆਂ ਉਹਨਾਂ ਨੂੰ ਪੈਣੀਆਂ, ਕਿਸੇ ਤਰੀਕੇ ਨਾਲ ਪੈਣ। ਇਸ ਕਰਕੇ ਅਸੀਂ ਇਹ ਪੁਤਲਾ ਫੂਕਿਆ ਹੈ ਤੇ ਸਾਡਾ ਜਿਹੜਾ ਮੋਰਚਾ ਹੈ, ਇਸੇ ਦਾ ਹੀ ਦ੍ਰਿੜਤਾ 'ਚ ਰਹੂਗਾ।
ਹਾਂਜੀ ਸਰ, ਤੁਹਾਡਾ ਕੀ ਨਾਮ?
ਮੇਰਾ ਨਾਮ ਸਰਬਜੀਤ ਸਿੰਘ, ਸ਼ਹਿਰੀ ਪ੍ਰਧਾਨ ਰੋਪੜ ਤੋਂ ਜੀ। ਇਹ ਜਿਹੜਾ ਪੁਤਲੇ ਫੂਕੇ ਜਾਣੇ ਆ, ਇਹ ਪੂਰੇ ਭਾਰਤ ਦੇ ਵਿੱਚ ਫੂਕੇ ਜਾ ਰਹੇ ਨੇ ਮੋਦੀ ਤੇ ਸ਼ਿਵਰਾਜ ਤੇ ਇਹਦੇ ਅਮਿਤ ਸ਼ਾਹ ਦੇ। ਇਹਦਾ ਸਿਰਫ ਦੇਖੋ, ਇੰਨੀ ਤਾਨਾਸ਼ਾਹ ਸਰਕਾਰ ਹੈ। ਇੱਕ ਕਹਿੰਦੇ ਲੋਕਤੰਤਰ ਹੈ, ਲੇਕਿਨ ਲੋਕਤੰਤਰ ਨਹੀਂ ਹੈਗਾ ਇਹ। ਲੋਕਤੰਤਰ ਦੇ ਵਿੱਚ ਇੰਨਾ ਨਹੀਂ ਦੇਖਿਆ ਜਾਂਦਾ ਵੀ ਇੱਕ ਬੰਦਾ 47 ਦਿਨਾਂ ਤੋਂ ਭੁੱਖਾ ਮਰ ਰਿਹਾ। ਕਾਹਦੇ ਵਾਸਤੇ? ਆਮ ਪਬਲਿਕ ਵਾਸਤੇ, ਆਮ ਆਵਾਮ ਵਾਸਤੇ। ਕਾਰਨ ਇਹ ਜਿਹੜੀਆਂ ਹੋਰ ਕੋਈ ਨਵੀਆਂ ਮੰਗਾਂ ਸਾਡੀਆਂ ਨਹੀਂ ਹੈਗੀਆਂ। ਇਹ ਜਿਹੜੀਆਂ 20-21 ਦੇ ਵਿੱਚ ਮੋਦੀ ਨੇ ਮੰਗੀਆਂ ਹੋਈਆਂ, ਮੰਨੀਆਂ ਹੋਈਆਂ ਮੰਗਾਂ ਸੀ, ਉਹ ਮਨਾਉਣ ਵਾਸਤੇ ਬੈਠੇ ਹਾਂ ਅਸੀਂ।
ਸਿਰਫ ਕੋਈ ਨਵੀਂ ਮੰਗ ਨਹੀਂ ਹੈ। MSP ਹੋ ਗਈ, ਜਿਹੜਾ ਬਿਜਲੀ ਬਿੱਲ ਨਵਾਂ ਲਿਆਏ ਨੇ 20 2020, ਉਹ ਲਾਗੂ ਕਰਨਾ, ਜਿਹੜੇ ਚਿੱਪ ਵਾਲੇ ਮੀਟਰ ਲਾ ਰਹੇ ਆ ਇਹ। ਇਹਦੇ ਨਾਲ ਕੱਲਾ ਜੇ ਆਮ ਆਵਾਮ ਨੂੰ ਕੀ ਆ ਵੀ ਕੱਲੇ ਕਿਸਾਨ ਹੀ ਨੇ ਜਿਹੜੇ ਬੈਠੇ ਨੇ, ਇਹਦੇ ਨਾਲ ਕੱਲੇ ਕਿਸਾਨਾਂ ਦਾ ਨੁਕਸਾਨ ਨਹੀਂ ਹੋ ਰਿਹਾ। ਹੁਣ ਇਸ ਟਾਈਮ ਦੇਖੋ 3300 ਰੁਪਏ ਕਣਕ ਹੋਈ ਹੋਈ ਹੈ। ਜੇ ਇਹੀ ਹਾਲਾਤ ਰਹੇ ਜਿਵੇਂ ਹੁਣ 3300 ਐਂਡ ਚ ਆ ਕੇ ਮੰਨ ਲਓ ਹੋਈ ਹੈ ਨਾ, ਜਿਵੇਂ ਹੁਣ ਬਿਜਾਈ ਹੋ ਰਹੀ ਹੈ, ਤਾਂ 4000 5000 ਜੋ ਕਾਰਪੋਰੇਟ ਘਰਾਣੇ ਨੇ ਪਹਿਲਾਂ ਖਰੀਦ ਲਈ ਹੈ ਨਾ, ਤਾਂ 4000 ਘੱਟੋ ਘੱਟ ਸਮਰਥਨ ਮੁੱਲ ਜਿਹੜਾ ਇਹਨਾਂ ਨੇ ਕਰ ਲੈਣਾ ਆਪਣਾ ਲੈ ਕੇ 2200 ਲੈ ਕੇ 4-5000 ਨੂੰ। ਹੁਣ 3300, ਉਹ ਦੇਖੋ ਜਦ ਤੱਕ ਕਣਕ ਆਉਣੀ ਆ ਉਦੋਂ ਤੱਕ ਇਹਦਾ ਰੇਟ 4000 ਜਾਂ 5000 ਤੱਕ ਪਹੁੰਚ ਜਾਣਾ, ਆਮ ਲੋਕਾਂ ਦੀ ਪਹੁੰਚ ਤੋਂ ਬਾਹਰ ਹੋ ਜਾਣੀ ਹੈ। ਇਹ ਸਾਰੇ ਆਮ ਆਵਾਮ ਦਾ ਦੁੱਖ ਹੈ, ਆਮ ਆਵਾਮ ਵਾਸਤੇ ਲੜਾਈ ਲੜੀ ਜਾ ਰਹੀ ਹੈ। ਇਹ ਇਕੱਲਾ ਇਹ ਨਾ ਸੋਚਿਆ ਜਾਵੇ ਇਕੱਲੇ ਕਿਸਾਨ ਨੇ, ਇਹਨਾਂ ਦੇ ਨਾਲ ਜਿਹੜੇ ਛੋਟੇ ਦੁਕਾਨਦਾਰ ਨੇ ਉਹਨਾਂ ਤੇ ਹੀ ਮਾਰ ਪੈਣੀ ਹੈ। ਜਿਵੇਂ ਵੱਡੇ ਵੱਡੇ ਮਾਲ ਖੁੱਲ੍ਹ ਰਹੇ ਨੇ, ਹਰੇਕ ਚੀਜ਼ ਨੂੰ ਉੱਥੇ ਫੈਸਿਲਿਟੀ ਹੁਣ ਦੇ ਰਹੇ ਨੇ, ਉਹ ਇਹਦੇ ਨਾਲ ਕੀ ਹੈ, ਜਿਹੜਾ ਛੋਟਾ ਦੁਕਾਨਦਾਰ ਆ ਉਹ ਵੀ ਮਰ ਰਿਹਾ। ਹੁਣ ਦੇਖੋ ਇਸ ਸਾਲ ਝੋਨਾ ਰੁਲਿਆ, ਕਿਸਾਨ ਦੁਖੀ ਹੋਇਆ ਨਾ। ਔਰ ਤੁਸੀਂ ਦੁਕਾਨਦਾਰ ਨੂੰ ਪੁੱਛ ਕੇ ਦੇਖੋ ਦੀਵਾਲੀ ਕਿਹੋ ਜਿਹੀ ਲੰਘੀ ਹੈ ਉਹਨਾਂ ਦੀ। ਉਹ ਖੁਦ ਕਹਿ ਰਹੇ ਵੀ ਸਾਡਾ ਜਿਹੜਾ ਲੱਖ, ਜੇ ਸਾਡਾ ਲੱਖ ਰੁਪਏ ਦਾ ਸਾਡਾ ਪਰਚੂਨ ਵਿਕਣਾ ਸੀਗਾ, ਉਹ ਸਾਡਾ 25-30 ਹਜ਼ਾਰ ਤੇ ਖੜ ਗਿਆ।
ਡੱਲੇਵਾਲ ਸਾਹਿਬ ਦੀ ਸਿਹਤ ਦਾ ਕਿਆ ਤੁਹਾਡੇ ਖਿਆਲ ਨਾਲ ਇਸ ਵੇਲੇ?
ਦੇਖੋ ਡੱਲੇਵਾਲ, ਜਿਹੜੀ ਸਿਹਤ ਡੱਲੇਵਾਲ ਸਾਹਿਬ ਦੀ, ਉਹ ਬਹੁਤ ਜ਼ਿਆਦਾ ਨਾਜ਼ੁਕ ਬਣੀ ਹੋਈ ਹੈ। ਔਰ ਹੁਣ ਤਾਂ ਉਹਨਾਂ ਨੇ ਇਹ ਕਹਿਤਾ ਵੀ ਮੈਨੂੰ ਕੋਈ ਮਿਲਣ ਨਾ ਆਵੇ, ਮੈਂ ਸਿਰਫ ਗੁਰਬਾਣੀ ਲਾ ਦਿਓ ਹੌਲੀ ਸਪੀਡ ਦੇ ਵਿੱਚ, ਮੈਂ ਸਿਰਫ ਆਪਣਾ ਸਿਮਰਨ ਕਰਦੇ ਜਿਹੜੇ ਮੇਰੀ ਜਾਨ ਨਿਕਲੇ।
ਅਮਰ ਰਹੇ ਦਾ ਨਾਰਾ ਲੱਗਦਾ ਹੁੰਦਾ ਹੈ, ਲੇਕਿਨ ਅਮਰ ਰਹੇ ਦਾ ਨਾਰਾ ਕਦੋਂ ਲੱਗਦਾ ਹੈ?
ਉਹ ਜਦੋਂ ਕੋਈ ਬੰਦਾ ਸ਼ਹੀਦ ਹੋ ਜਾਂਦਾ ਹੈ।
ਵੀਡੀਓ ਤੁਹਾਡੇ ਕਿਸਾਨਾਂ ਦੀ ਆਈ ਹੈ ਮੇਰੇ ਕੋਲ, ਉਹਦੇ ਵਿੱਚ ਅਮਰ ਰਹੇ ਡੱਲੇਵਾਲ ਸਾਹਿਬ ਅਮਰ ਦੇ।
ਦੇਖੋ ਇਹ ਗਲਤ ਆ ਔਰ ਫੇਕ ਪਾਈ ਹੈ ਕਿਸੇ ਨੇ, ਇਹ ਜਿਹੜੇ ਕੋਈ ਐਡਿਟ ਕਰਕੇ ਪਾਈ ਜਾਂਦੇ ਆ, ਗਲਤ ਗੱਲ ਹੈਗੀ। ਕਿਸੇ ਜਾਂ ਕਿਸੇ ਨੇ ਵੀ ਪਾਤੀ।
ਅਮਰ ਰਹੇ, ਅਮਰ ਰਹੇ।
ਹਾਂ, ਇਹ ਸੁਣਿਆ ਅਸੀਂ ਵੀ ਹੈਗਾ, ਪਰ ਇਹ ਗਲਤ ਹੈ ਜੀ।
ਤੁਹਾਡੇ ਬੰਦੇ ਆ?
ਨਹੀਂ, ਸਾਡੀ ਯੂਨੀਅਨ ਵਾਲੇ ਨਹੀਂ ਹੈ।
ਨਹੀਂ, ਸਾਡੀ ਯੂਨੀਅਨ ਵਾਲੇ ਨਹੀਂ, ਇਹ ਕਿਹੜੇ ਨੇ, ਇਹ ਕਿੱਥੇ ਵਾਲੇ ਨੇ? ਫੇਕ ਬਣਾ ਕੇ ਪਾਈ ਹੈ, ਇਹ ਕਿਸੇ ਨੇ ਫੇਕ ਪਾਤੀ, ਉਹਨਾਂ ਨੂੰ ਪਹੁੰਚ ਗਈ ਹੋਣੀ ਆ ਵੀ ਹਾਂ ਭਾਈ ਡੱਲੇਵਾਲ ਸਾਹਿਬ ਚਾਹੇ ਸ਼ਹੀਦ ਹੋ ਗਏ ਨੇ, ਉਸ ਕਰਕੇ ਕਹਿੰਦੇ ਕਰਤਾ ਹੋਣਾ।
ਇਸ ਗੱਲ ਸੰਬੰਧ ਵਿੱਚ ਮੈਂ ਵੀ ਗੱਲ ਇਹਨਾਂ ਬੰਦਿਆਂ ਨਾਲ ਵੀ ਕਰੀ ਹੈ ਤੇ ਇਹਨਾਂ ਬੰਦਿਆਂ ਨੂੰ ਮੈਂ ਪੁੱਛਿਆ ਗਿਆ ਵੀ ਕਿਆ ਤੁਹਾਨੂੰ ਲੱਗਦਾ ਡੱਲੇਵਾਲ ਸਾਹਿਬ ਪੂਰੇ ਹੋਏ ਹੈ? ਤੇ ਇਹ ਜਿਹੜਾ ਤੁਸੀਂ ਨਾਰਾ ਲਾ ਰਹੇ ਹੋ ਪੂਰੇ ਹੋਣ ਤੋਂ ਬਾਅਦ ਲਗਾਇਆ ਜਾਂਦਾ, ਪਰ ਲੇਕਿਨ ਮੈਂ ਇਹਨੂੰ ਗਲਤ ਕਹਾਂਗਾ।
ਨਹੀਂ, ਬਿਲਕੁਲ ਗਲਤ ਹੈ। ਦੇਖੋ ਇੱਕ ਚੀਜ਼ ਹੋਰ ਹੈ,
ਜਿਹੜੀ ਚੀਜ਼ ਦਾ ਗਿਆਨ ਨਹੀਂ ਤੁਹਾਨੂੰ ਹੈਗਾ ਉਹ ਗੱਲ ਕਰਨੀ ਕਿਉਂ ਹੈ?
ਇਹ ਜਿਹੜੀ ਕੋਈ ਵੀ ਮਤਲਬ ਜੇ ਇਹ ਚੱਲੀ ਹੈ ਗੱਲ, ਕੋਈ ਵੀ ਬੰਦਾ ਚਾਹੇ ਮੈਂ ਆ ਜਾਂ ਐਨੀ ਪਰਸਨ ਕੋਈ ਵੀ ਆ, ਜਦ ਤੱਕ ਉਹਨੂੰ ਕਲੀਅਰ ਨਹੀਂ ਹੁੰਦਾ ਉਹ ਬੰਦਾ ਕਦੇ ਵੀ ਇਦਾਂ ਦਾ ਨਾਰਾ ਨਾ ਲਾਵੇ। ਅਸੀਂ ਬੇਨਤੀ ਕਰਦੇ ਆ ਜਿਹੜੇ ਲੋਕ ਐਡਿਟ ਕਰਕੇ ਜਾਂ ਅਫਵਾਹ ਉਡਾਉਂਦੇ ਨੇ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਆ ਭਾਈ ਇਦਾਂ ਦੀਆਂ ਅਫਵਾਹ ਨਾ ਉਡਾਓ।
ਅਸੀਂ ਤਾਂ ਮੰਨਦੇ ਆ ਜੇ ਵੀ ਕਿਸੇ ਨੇ ਵਾਇਰਲ ਕੀਤੀ ਹੋਵੇ, ਸਿਰਫ ਪੱਤਰਕਾਰ ਵਾਸਤੇ ਭੇਜੀ ਹੈ ਜੀ, ਖਬਰ ਲਾਓ ਜੀ।
ਇਹ ਗਲਤ ਗੱਲ ਜਿਹਨੇ ਭੇਜੀ ਹੈ, ਜੋ ਵੀ ਹੋਇਆ ਗਲਤ ਗੱਲ ਹੈ। ਜਦੋਂ ਬੰਦਾ ਕੋਈ ਸ਼ਹੀਦ ਹੋ ਜਾਂਦਾ, ਮਰਦਾ ਹਰੇਕ ਆ, ਮੈਂ ਨਹੀਂ ਕਰਦਾ, ਮਰੇ ਤੇ ਨਹੀਂ ਹੁੰਦਾ। ਜਿਹੜਾ ਬੰਦਾ ਸ਼ਹੀਦ ਹੁੰਦਾ ਕਿਸੇ ਦੀ ਖਾਤਰ ਆਪਣੀ ਸ਼ਹਾਦਤ ਦਿੰਦਾ ਅਮਰ ਰਹਿਣ ਵਾਸਤੇ, ਉਹਦਾ ਨਾਮ ਲਿਆ ਜਾਂਦਾ ਵੀ ਉਹ ਬੰਦਾ ਅਮਰ ਰਹੇ, ਜਿਹੜਾ ਕਿਸੇ ਦੀ ਖਾਤਰ ਸ਼ਹਾਦਤ ਦਿੰਦਾ।
ਇੱਥੇ ਮੈਂ ਮਰ ਜਾ, ਕੋਈ ਮਰ ਜਾ, ਉਹਨੂੰ ਅਮਰ ਰਹੇ ਕੋਈ ਨਹੀਂ ਕਹਿੰਦਾ ਹੈਗਾ, ਨਾ ਕਹਿ ਸਕਦੇ, ਨਾ ਉਹ ਅਮਰ ਰਹਿਣਾ ਉਹਨੇ। ਇਹ ਉਹਨਾਂ ਲੋਕਾਂ ਦੇ ਨਾਮ ਅਮਰ ਰਹਿੰਦੇ ਨੇ ਜਿਹੜੇ ਲੋਕ ਲੋਕਾਂ ਦੀ ਖਾਤਰ ਆਪਣੇ ਆਪ ਨੂੰ ਸ਼ਹਾਦਤ ਦਿੰਦੇ ਨੇ, ਆਪਣੀ ਸ਼ਹਾਦਤ ਦਿੰਦੇ ਨੇ।
ਬਹੁਤ ਸਾਰੇ ਲੋਕ ਕਿਸਾਨਾਂ ਦੇ ਵਿੱਚ ਜਿਨ੍ਹਾਂ ਨੂੰ ਗਿਆਨ ਬਿਲਕੁਲ ਨਹੀਂ ਹੈਗਾ, ਲੇਕਿਨ ਹੁੱਲੜਬਾਜ਼ੀ ਜਿਵੇਂ ਆਪਾਂ ਕਹਿੰਦੇ ਆ, ਬਸ ਕੋਈ ਗੱਲ ਕਹੀ ਜਾ ਰਿਹਾ। ਮੈਂ ਵੀਡੀਓ ਦੇਖ ਕੇ ਮੈਂ ਵੀ ਬੜਾ ਹੈਰਾਨ ਹੋਇਆ, ਕਿਉਂਕਿ ਡੱਲੇਵਾਲ ਸਾਹਿਬ ਨੂੰ ਅਸੀਂ ਵੀ ਉਹ ਕਰਦੇ ਆ ਵੀ ਆਪੇ ਉਹ ਵੀ 47 48 ਦਿਨ ਤੋਂ ਭੁੱਖ ਹੜਤਾਲ ਤੇ ਬੈਠੇ ਆ, ਪਰ ਕਦੇ ਵੀ ਕੋਈ ਵੀ ਸ਼ਬਦ ਜਿਹੜਾ ਮੂੰਹ ਤੋਂ ਅਸੀਂ ਕੱਢਦੇ ਆ, ਉਹ ਦੇਖ ਸੋਚ ਕੇ ਕੱਢਣਾ ਚਾਹੀਦਾ। ਤੁਹਾਨੂੰ ਗਿਆਨ ਹੋਣਾ ਚਾਹੀਦਾ ਕਿਹੜਾ ਸ਼ਬਦ ਕਿਹੜੇ ਵੇਲੇ ਲਿਆ ਜਾਂਦਾ।
ਬਿਲਕੁਲ ਸਹੀ ਗੱਲ ਹੈ। ਜਿਹੜੀ ਇਹ ਤੁਸੀਂ ਵੀਡੀਓ ਦੀ ਬੱਗਾ ਜੀ ਗੱਲ ਕਰ ਰਹੇ ਆ, ਹੋ ਸਕਦਾ ਕੁਝ ਉਹਦੇ 'ਚ ਕੁਝ ਸ਼ਰਾਰਤੀ ਅਨਸਰ ਜਾਂ ਕੋਈ ਉਸ ਮੰਡਲੀ ਦੇ ਵਿੱਚ ਨਾ ਸਮਝ ਹੋਵੇ ਜਿਹਨੇ ਅਮਰ ਰਹੇ ਦੇ ਨਾਅਰੇ ਲਾਏ ਆ, ਉਸ ਦਾ ਅਸੀਂ ਉਹਨਾਂ ਨੂੰ ਗਲਤੀ ਦਾ ਅਹਿਸਾਸ ਹੋਣਾ ਚਾਹੀਦਾ। ਦੂਜੀ ਗੱਲ, ਅਸੀਂ ਰੋਜ਼ ਅਰਦਾਸ ਕਰਦੇ ਹਾਂ ਵਾਹਿਗੁਰੂ ਅੱਗੇ ਡੱਲੇਵਾਲ ਦੀ ਸਾਹਿਬ ਦੀ ਸਿਹਤ ਕਾਮਯਾਬ ਰਹੇ, ਹਮੇਸ਼ਾ ਰੱਬ ਉਹਨਾਂ ਨੂੰ ਤੰਦਰੁਸਤੀਆਂ ਬਖਸ਼ੇ, ਇਦਾਂ ਹੀ ਸਾਨੂੰ ਗਾਹਾਂ ਨੂੰ ਉਹ ਲੜਾਈ ਲੜਦੇ ਰਹਿਣ। ਅਸੀਂ ਉਹਨਾਂ ਦੀ ਮਨੋਕਾਮਨਾ ਕਰਦੇ ਹਾਂ ਵੀ ਅਸੀਂ ਡੇਲੀ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਅਰਦਾਸ ਕਰਦੇ ਹਾਂ। ਇਦਾਂ ਦਾ ਜਿਹੜਾ ਨਾਅਰਾ ਲੱਗਿਆ, ਅਸੀਂ ਉਹਦੇ ਤੇ ਦੁੱਖ ਵੀ ਪ੍ਰਗਟਾਵਾ ਕਰਦੇ ਹਾਂ, ਗਲਤ ਹੈ, ਤਾਂ ਉਹਨਾਂ ਨੂੰ ਚਾਹੀਦਾ ਕੋਈ ਸ਼ਰਾਰਤੀ ਅਨਸਰ ਨੇ ਇਦਾਂ ਦੀ ਹਰਕਤ ਕਰੀ ਹੋਵੇ।
ਮੈਂ ਦੇਖੋ ਇਹ ਕਹਿਣਾ ਚਾਹੁੰਦਾ, ਜਿਸ ਵੀ ਬੰਦੇ ਨੇ ਪਹਿਲਾਂ ਅਫਵਾਹ ਉਡਾਈ ਹੈ, ਗਲਤ ਗੱਲ ਹੈ। ਨੰਬਰ 2, ਉਹਨਾਂ ਸਥਿਤੀ ਬਿਲਕੁਲ ਨਾਜ਼ੁਕ ਹੈ, ਇਹ ਮੰਨਣ ਯੋਗ ਹੈ ਵੀ ਨਾਜ਼ੁਕ ਸਥਿਤੀ ਬਹੁਤ ਹੈ, ਕੁਛ ਟਾਈਮ ਕੋਈ ਵੀ ਮੰਦਭਾਗੀ ਘਟਨਾ ਵਾਪਰ ਸਕਦੀ, ਡਾਕਟਰ ਵੀ ਕਹਿ ਰਹੇ ਹੈ। ਪਰ ਜਿਹੜੀਆਂ ਸਰਕਾਰਾਂ ਨੇ ਉਹ ਇਸ ਵੱਲ ਬਿਲਕੁਲ ਧਿਆਨ ਨਹੀਂ ਦੇ ਰਹੀਆਂ, ਮੋਦੀ ਸਰਕਾਰ ਤਾਂ ਖਾਸ ਕਰਕੇ। ਹੁਣ ਜਿਹੜੇ ਤਿੰਨ ਕਾਲੇ ਕਾਨੂੰਨ ਵਾਪਸ ਲਏ ਸੀਗੇ, ਉਹਨਾਂ ਦਾ ਪੁਲੰਦਾ ਸਰਕਾਰਾਂ ਸਟੇਟਾਂ ਨੂੰ ਭੇਜਤਾ ਬਣਾ ਕੇ ਉਹਨਾਂ ਨੇ। ਇੱਕ ਜਿਹੜੀ ਆਪਣੀ ਆਮ ਆਦਮੀ ਸਰਕਾਰ ਹੈ, ਉਹਨੇ ਵੀ ਇਹ ਦਬਾਅ ਕਰਕੇ ਜਿਹੜਾ ਏਜੰਡਾ ਜਿਹੜਾ ਤਿਆਰ ਨਹੀਂ ਕਰਿਆ, ਵਾਪਸ ਭੇਜ ਰਹੇ ਹੈ। ਇਹ ਵੀ ਇੱਕ ਕਿਸਮ ਦੀ ਜੇ ਦੇਖਿਆ ਜਾਵੇ ਕਿਸਾਨਾਂ ਦੀ ਜਿੱਤ ਮੰਨੀ ਜਾ ਸਕਦੀ ਹੈ। ਪਰ ਅਸੀਂ ਕਾਮਨਾ ਕਰਦੇ ਹਾਂ ਵੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣ, ਔਰ ਇਸ ਟਾਈਮ ਚਾਹੇ ਨਾਜ਼ੁਕ ਸਥਿਤੀ ਹੈ ਪਰ ਫਿਰ ਵੀ ਉਹ ਚੜ੍ਹਦੀ ਕਲਾ 'ਚ ਨੇ, ਹੌਸਲੇ ਬੁਲੰਦ ਆ ਉਹਨਾਂ ਦੇ।
ਧੰਨਵਾਦ ਜੀ। ਬਿਲਕੁਲ ਜੀ, ਜੇ ਅੱਜ ਦੇ ਜਿਹੜੇ ਪੁਤਲੇ ਫੂਕਣ ਦਾ ਪ੍ਰੋਗਰਾਮ ਜਿਹੜਾ ਸੀਗਾ, ਪਰ ਲੇਕਿਨ ਜਿਹੜੀਆਂ ਵੀ ਇਸ ਤਰ੍ਹਾਂ ਦੀਆਂ ਕੋਈ ਵੀਡੀਓ ਕਰਦੇ ਆ ਤੇ ਤਾਂ ਹੀ ਕਿਸਾਨਾਂ ਦੇ ਵਿਰੋਧ ਦੇ ਵਿੱਚ ਲੋਕੀ ਵੀ ਗਲਤ ਫਿਰ ਕਮੈਂਟ ਕਰਦੇ ਆ।